ਪੱਚੀ ਰੁਪਏ ਦੁਪੱਟਾ, ਪੱਚੀ ਰੁਪਏ ਦੁਪੱਟਾ, ਪੱਚੀ ਰੁਪਏ ਦੁਪੱਟਾ, ਲੈ ਜਾਓ ਪੱਚੀ ਰੁਪਏ ਦੁਪੱਟਾ। ਬਾਜ਼ਾਰ 'ਚ ਸੌ ਦਾ ਇੱਕ, ਲੈ ਜਾਓ ਸੌ ਦੇ ਚਾਰ।
ਆਹ ਚੱਕੋ ਸੌ ਰੁਪਏ ਦਾ ਪਲਾਜੋ ਸੂਟ, ਸੌ ਰੁਪਏ ਦਾ palazzo suit, readymade palazzo suit ਬਾਜ਼ਾਰ 'ਚ ਪੰਜ ਪੰਜ ਸੌ ਦਾ ਮਿਲਦਾ, ਚੱਕੋ ਸੌ ਰੁਪਏ ਦਾ।
ਕਾਟਨ ਦਾ ਸੂਟ ਜਿਹੜਾ ਛੇ ਸੱਤ ਸੌ ਦਾ ਬਾਜ਼ਾਰ 'ਚ, ਇੱਥੋਂ ਲੈ ਜਾਓ ਇੱਕ ਸੌ ਪਚਾਨਵੇਂ। ਸਾਈਜ਼ ਵੀ ਸਾਰੇ ਦਵਾਂਗੇ, ਰੰਗ ਵੀ ਸਾਰੇ ਦਵਾਂਗੇ।
ਆਹ ਚੱਕੋ ਨਾਇਰਾ ਕੱਟ ਢਾਈ ਸੌ ਰੁਪਏ ਦਾ, ਢਾਈ ਸੌ ਰੁਪਏ ਦਾ ਪਲਾਜੋ ਨਾਲ ਵਰਕ ਕੀਤਾ।
ਸਟਾਕ ਦੀ ਫਿਕਰ ਨਹੀਂ ਕਰਨੀ, ਜਿੰਨਾ ਮਰਜ਼ੀ ਮਾਲ ਲੈ ਜਾਓ, ਜਿੰਨਾ ਮਰਜ਼ੀ ਮਾਲ ਲੈ ਜਾਓ। ਸਿਰਫ ਤਿੰਨ ਦਿਨ, ਸਿਰਫ ਤਿੰਨ ਦਿਨ Matu Shree Dastar Baghapuran ਆ ਜਾਓ, ਤਿੰਨ ਦਿਨ ਦੀ ਸੇਲ, ਜਿੰਨਾ ਮਰਜ਼ੀ ਸਟਾਕ ਲੈ ਜਾਓ।
ਕੋ ਜੀ ਦੁਪੱਟਿਆਂ ਦਾ ਟਰੱਕ ਭਰ ਕੇ ਆ ਗਿਆ।
ਦੇਖੋ ਜੀ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ ਹੋ, ਦੁਕਾਨਦਾਰ ਹੋ, ਚਾਹੇ ਤੁਸੀਂ ਆਪਣੇ ਲੈਣਾ, ਸਾਰਿਆਂ ਦੇ ਵੱਡੇ ਫਾਇਦੇ। ਬਾਜ਼ਾਰ 'ਚ ਪੰਜ ਸੌ 'ਚ ਵਿਕਣਾ ਸੂਟ ਲੈ ਜਾਓ ਢਾਈ ਸੌ ਰੁਪਏ 'ਚ।
ਕਰ ਕੈਂਬਰਿਕ ਦਾ ਪ੍ਰਿੰਟ ਦਾ ਸੂਟ ਬਾਜ਼ਾਰਾਂ 'ਚ ਪੰਜ ਪੰਜ ਸੌ ਦਾ, ਚੱਕੋ ਢਾਈ ਸੌ ਰੁਪਏ ਦਾ।
ਦੇਖੋ ਜੀ, ਸਾਢੇ ਸੱਤ ਸੌ ਵਾਲਾ ਸੂਟ ਵੀ ਕਰਤਾ ਸਾਢੇ ਤਿੰਨ ਸੌ ਰੁਪਏ 'ਚ, ਸਿਰਫ ਤਿੰਨ ਦਿਨ ਦੀ ਸੇਲ।
ਦੇਖੋ ਜੀ ਡਿਜੀਟਲ ਸੂਟ ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦੇ, ਇੱਥੇ ਲੈ ਜਾਓ ਪੰਦਰਾਂ ਸੌ ਦੇ ਦੋ, ਮਤਲਬ ਸੱਤ ਸੌ ਰੁਪਏ ਦਾ ਸੂਟ ਦੇ ਰਹੇ ਆ, ਚੌਦਾਂ ਸੌ ਦੇ ਦੋ।
ਸੋ ਦੇਖੋ ਜੀ, ਸੂਟ ਤਾਂ ਸਸਤੇ ਦੇ ਰਹੇ ਆ Matu Shree Dastar ਤੇ। ਭਾਵੇਂ ਤੁਸੀਂ ਬਾਘੇਪੁਰਾਣੇ ਬੱਸ ਸਟੈਂਡ ਤੇ ਬੱਸ ਜਾ ਜਾਓ, ਟੈਂਪੂ ਜਾ ਜਾਓ, ਉਹ ਸਟੋਰ ਤੱਕ ਆਉਣ ਦੀ ਰਿਕਸ਼ੇ ਦੀ ਸਰਵਿਸ ਵੀ ਫ੍ਰੀ। ਚੱਕੋ ਬਾਰਾਂ ਸੌ ਪੰਜਾਹ ਦਾ ਸੂਟ। ਉਹ ਬਾਰ-ਬਾਰ ਕਹਿੰਦੇ ਆ ਭੈਣੋ, ਹੋਰ ਪਾਸੇ ਜਾ ਕੇ ਲੁੱਟਾਂ ਨਾ ਕਰਾਓ, ਜੇਬਾਂ ਤੇ ਡਾਕੇ ਨਾ ਮਰਾਓ। ਚੱਕੋ ਬਾਰਾਂ ਸੌ ਪੰਜਾਹ ਚ।
ਆਹ ਚੱਕੋ ਜੀ ਮੋਰ ਜਿਹੜਾ ਦਾਜ ਬਣਿਆ ਤੇ ਬਾਜੂ ਪਹੁੰਚੇ ਵਰਕ ਕਰਕੇ ਦਈ ਇਹਨੇ ਪੰਦਰਾਂ ਪੰਦਰਾਂ ਸੌ ਦਾ ਬਾਜ਼ਾਰਾਂ ਦੇ ਵਿੱਚ, ਚੱਕੋ ਪੰਜ ਸੌ ਰੁਪਏ ਦਾ।
ਦੇਖੋ ਜੀ, ਕੋਈ ਮੰਗਦਾ ਸੋਲਾਂ ਸੌ, ਕੋਈ ਮੰਗਦਾ ਅਠਾਰਾਂ ਸੌ, ਅਸੀਂ ਦੇਣਾ ਛੇ ਸੌ ਪੰਜਾਹ ਦਾ ਸੂਟ। ਦੇਖੋ ਤਾਂ ਸਹੀ ਬੁਟੀਕਾਂ ਵਾਲੀਆਂ ਚੀਜ਼ਾਂ, ਕਿੰਨੀਆਂ ਖੂਬਸੂਰਤ ਚੀਜ਼ਾਂ। ਛੇ ਸੌ ਪੰਜਾਹ ਦਾ ਸੂਟ, ਆ ਵੀ ਛੇ ਸੌ ਪੰਜਾਹ ਦਾ ਸੂਟ, ਚੱਕੋ ਛੇ ਸੌ ਪੰਜਾਹ ਰੁਪਏ ਦਾ ਸੂਟ। ਸਾਢੇ ਛੇ ਸੌ ਵਾਲੇ ਸੂਟਾਂ 'ਚ ਵੀ ਬਹੁਤ ਵੱਡੀਆਂ ਆਫਰਾਂ, ਜਿਹੜੇ ਤੁਸੀਂ ਲੈਂਦੇ ਹੋ ਬਾਰਾਂ, ਪੰਦਰਾਂ, ਅਠਾਰਾਂ ਸੌ ਵਾਲੇ, ਅਸੀਂ ਕਰਦੇ ਸਾਢੇ ਸੱਤ ਸੌ 'ਚ। ਆਹ ਸਾਢੇ ਸੱਤ ਸੌ ਦੀ ਰੇਂਜ ਦੇ ਵਿੱਚ, ਮਤਲਬ ਸਾਰਿਆਂ ਦੇ ਵੱਡੇ ਫਾਇਦੇ। ਪ੍ਰਿੰਟ ਜਿੰਨੇ ਮਰਜ਼ੀ ਲੈ ਜਾਓ, ਆ ਵੀ ਕੋਈ ਪੰਦਰਾਂ ਸੌ ਨਹੀਂ, ਕੋਈ ਅਠਾਰਾਂ ਸੌ ਨਹੀਂ, ਸਿਰਫ ਛੇ ਸੌ ਪੰਜਾਹ ਰੁਪਏ ਦਾ ਸੂਟ ਦਵਾਂਗੇ।
ਆ ਗਿਆ ਸ਼ੰਕਰ ਕੰਪਨੀ ਦਾ ਸੂਟ, ਓਏ ਬਾਜ਼ਾਰਾਂ 'ਚ ਤਿੰਨ ਤਿੰਨ ਹਜ਼ਾਰ ਦਾ, ਚੱਕੋ ਬਾਰਾਂ ਸੌ ਪਝੱਤਰ ਦਾ ਪਿਓਰ ਦੁਪੱਟੇ ਦੇ ਨਾਲ। ਡਿਜ਼ਾਈਨ ਕਲਰ ਚੈੱਕ ਕਰ ਲਓ, ਇੱਕ ਤੋਂ ਇੱਕ ਚੜ੍ਹਦੇ ਤੋਂ ਚੜ੍ਹਦਾ, ਉਹ ਗਰਮੀ ਦੇ ਠੰਡੇ ਠੰਡੇ ਸੂਟ। ਓਏ ਆ ਗਿਆ ਟਾਈ ਐਂਡ ਡਾਈ, ਆ ਗਿਆ ਟਾਈ ਐਂਡ ਡਾਈ, ਆ ਗਿਆ tie and dye, bottom work, dupatta work. ਬਾਜ਼ਾਰ 'ਚ ਰੇਟ ਤਿੰਨ ਹਜ਼ਾਰ, ਇੱਥੇ ਲੈ ਜਾਓ ਪੰਦਰਾਂ ਸੌ ਦਾ ਇੱਕ, ਮਤਲਬ ਕਿ ਤਿੰਨ ਹਜ਼ਾਰ ਦੇ ਦੋ। ਓਰੀਜਨਲ ਬਰਬਰੀ ਦਾ ਕੱਪੜਾ, ਕੋਈ ਕਾਪੀਆਂ ਨਹੀਂ, ਕੋਈ ਫੋਕੇ ਫੈਂਟਰ ਨਹੀਂ। ਆ ਚੱਕੋ ਜੀ, ਲੈ ਹਾਲਾਤ ਆ ਪੰਜਾਬ, ਹਾਲਾਤ ਆ ਪੰਜਾਬ।
ਕੋ ਹਜ਼ਾਰ ਹਜ਼ਾਰ ਵਾਲੇ ਸੂਟਾਂ 'ਚ ਵੀ ਵੈਰਾਈਟੀ ਬਹੁਤ ਜ਼ਿਆਦੀ ਆ, ਕਲਰ ਬਹੁਤ ਜ਼ਿਆਦੇ ਆ, ਕਢਾਈਆਂ ਕੱਢੀਆਂ, ਕੱਪੜਾ ਚੰਗਾ ਦੇ ਰਹੇ ਆ, ਫਾਇਦੇ ਵੱਡੇ ਕਰ ਰਹੇ ਆ। ਛੇਤੀ ਆ ਜਾਓ, ਬਾਰ-ਬਾਰ ਕਹਿ ਰਹੇ ਆ, ਪੰਜਾਹ ਹਜ਼ਾਰ ਵਾਲਾ ਕੱਪੜਾ ਪੰਦਰਾਂ ਵੀਹ ਹਜ਼ਾਰ ਦੇ ਦੇਣਾ, ਕਿਉਂਕਿ ਇਸ ਵੇਲੇ ਸਮਰ ਸੇਲ ਲੱਗੀ ਹੋਈ ਆ। ਇਹ ਇਤਿਹਾਸ ਦੀ ਸਭ ਤੋਂ ਵੱਡੀ ਸੇਲ ਲੱਗੀ ਹੋਈ ਆ। ਜੇ ਤੁਹਾਡੇ ਤੋਂ ਹੁਣ ਫਾਇਦੇ ਨਾਲ ਲੈ ਹੋਏ ਤਾਂ ਮੁੜ ਕੇ ਤੁਹਾਡੇ ਕੋਲ ਫਾਇਦੇ ਲੈ ਵੀ ਨਹੀਂ ਹੋਣੇ।
ਦੇਖੋ ਜੀ ਸ਼ੰਕਰ ਕੰਪਨੀ ਦੇ ਤਗੜੇ ਤਗੜੇ ਬ੍ਰਾਂਡ, ਰਾਮਟੈਕਸ, ਸੀਆਰਾਮ ਦੇ ਟੌਪ ਲਗਜ਼ਰੀ, ਗੰਗਾ ਦੇ, ਰਾਸ ਦੇ, ਇੰਨੇ ਜ਼ਬਰਦਸਤ ਬਹੁਤ ਘੱਟ ਰੇਟਾਂ ਦੇ ਤਗੜੇ ਬ੍ਰਾਂਡ, ਰੇਟ ਜਾਇਜ਼। ਆਹ ਚੈੱਕ ਕਰੋ ਡਿਜ਼ਾਈਨਿੰਗ ਤੁਸੀਂ, ਚੈਲੰਜ ਕਰਦੇ ਆ, ਇਹ ਡਿਜ਼ਾਈਨਿੰਗ ਤੁਹਾਨੂੰ ਬਾਜ਼ਾਰ ਚੋਂ ਫਰੈਸ਼ ਨਹੀਂ ਜੇ ਮਿਲਣੀ, ਨਾ ਕੋਈ ਲਾਟ ਹੈ, ਨਾ ਕਿਤੋਂ ਵੱਡਾ ਸਟਾਕ ਚੱਕਿਆ ਭਾਜੀ। ਇੱਕ ਇੱਕ ਦੋ ਦੋ ਸੈੱਟ ਸਿੰਗਲ ਸਿੰਗਲ ਸੂਟ ਰਹਿ ਗਏ ਆ, ਵੱਡੀ ਸੇਲ ਲਾਤੀ ਹੈ। ਮੈਂ ਕਹਿੰਦਾ ਇਸ ਵਾਰ ਕਮਾਈ ਨਹੀਂ ਕਰਨੀ, ਇਸ ਵਾਰ ਪੰਜਾਬ ਦੇ ਲੋਕਾਂ ਦੇ ਫਾਇਦੇ ਕਰਨੇ ਆ Matu Shree Dastar ਬਾਘੇ ਪੁਰਾਣੇ ਤੇ।
ਸੋ ਯਾਦ ਰੱਖਿਓ, ਸਿਰਫ ਤਿੰਨ ਦਿਨ ਸੂਟਾਂ ਦੇ ਰੇਟਾਂ 'ਚ ਪਟਾਕੇ ਪਾਤੇ ਆ, ਫਾਇਦੇ ਕਰਤੇ ਆ, ਰਿਕਸ਼ੇ ਦੀ ਸਰਵਿਸ ਫ੍ਰੀ ਕਰਤੀ ਆ, ਕੱਪੜਾ ਫ੍ਰੀ ਦੇ ਪਾ ਦੇਣਾ। ਕਿੱਥੇ ਆ? Matu Shree Dastar Baghapuran Moga ਰੋਡ ਤੇ। ਨੰਬਰ ਸਕਰੀਨ ਤੇ ਹੈਗਾ, ਤੁਸੀਂ ਕੋਈ ਜਾਣ ਕੇ ਲੈਣਾ ਤੁਸੀਂ ਕਾਲ ਕਰ ਸਕਦੇ ਹੋ।